ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਦੇ ਗੁਰੂ ਘਰ ਮਾਡਲ ਟਾਊਨ ਵਿਖੇ ਮੌਜੂਦ ਹਾਂ, ਜਿੱਥੇ ਕਿ ਹਰ ਬੁੱਧਵਾਰ ਨੂੰ ਚੁਪਹਿਰਾ ਸਾਹਿਬ ਲੱਗਦਾ ਹੈ।
ਪ੍ਰਾਪਤੀ ਬਹੁਤ ਆ, ਗੁਰੂ ਘਰ ਦੇ ਵਿੱਚ ਕੋਈ ਘਾਟਾ ਨਹੀਂ ਹੈਗਾ। ਜੋ ਜੋ ਮੈਨੂੰ ਮਿਲਿਆ ਆ, ਮੈਂ ਤਾਂ ਬਿਆਨ ਹੀ ਨਹੀਂ ਕਰ ਸਕਦੀ।
ਵਾਹਿਗੁਰੂ ਜੀ ਨੇ, ਮੇਰੇ ਬਾਬਾ ਦੀਪ ਸਿੰਘ ਨੇ ਮੇਰੇ ਤੇ ਇੰਨੀ ਮਿਹਰ ਕੀਤੀ ਹੈ, ਮੈਂ ਕੁਝ ਦੱਸ ਨਹੀਂ ਸਕਦੀ। ਔਰ ਵਾਹਿਗੁਰੂ ਜੀ ਮੇਰੇ ਤੇ ਕਰਦਾ, ਜੋ ਮੈਂ ਅੱਜ ਕਹਿ ਕੇ ਗਈ ਹਾਂ, ਮੈਨੂੰ ਕੱਲ ਜ਼ਰੂਰ ਮਿਲਦਾ।
ਤੇ ਵੈਂਟੀਲੇਟਰ ਤੇ ਸੀ ਬੱਚਾ ਸਾਡਾ, ਡਾਕਟਰ ਸਾਨੂੰ ਜਵਾਬ ਦੇ ਰਹੇ ਸੀ। ਮੈਂ ਤੇ ਮੇਰੀ ਬੇਟੀ ਅਸੀਂ ਗੁਰਦੁਆਰਾ ਸਾਹਿਬ ਤੱਕ ਆਏ, ਇੱਥੇ ਤੱਕ ਆ ਕੇ ਇੱਥੋਂ ਵਾਪਸੀ ਜਾਣ ਤੱਕ ਬੱਚਾ ਵੈਂਟੀਲੇਟਰ ਤੋਂ ਲਹਿ ਗਿਆ ਤੇ ਦੂਸਰੇ ਦਿਨ ਅਸੀਂ ਉਹਨੂੰ ਘਰ ਲੈ ਗਏ ਸੀ ਤੇ ਅੱਜ ਸਾਡਾ ਬੱਚਾ ਨਵੋਦਿਆ ਦਾ ਸਟੂਡੈਂਟ ਹੈ।
ਜਦੋਂ ਮੈਂ ਧੂਪ ਬੱਤੀ ਕਰਨੀ, ਬਾਬਾ ਦੀਪ ਸਿੰਘ ਨੂੰ ਯਾਦ ਕਰਨਾ, ਹੀ ਕਹਿਣਾ, ਮਹਾਰਾਜ ਸਾਡਾ ਘਿਓ ਦਾ ਕੰਮ ਹੀ ਸ਼ੁਰੂ ਕਰ ਦੇ। ਆਹ ਦੇਖੋ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਅੱਜ ਸਾਡਾ ਘਿਓ ਦਾ ਕੰਮ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ।
ਮੈਂ ਮੱਥਾ ਟੇਕਣ ਜਾਂਦੀ ਹਾਂ, ਅਰਦਾਸ ਕਰਕੇ ਜਾਂਦੀ ਹਾਂ, ਦੂਜੇ ਦਿਨ ਮੇਰੇ ਬਹੁਤ ਜ਼ਿਆਦਾ ਬਾਬੇ ਦੇ ਘਰ ਕਿਰਪਾ ਇੰਨੀ ਹੈ ਨਾ ਬਾਬਾ ਦੀਪ ਸਿੰਘ ਜੀ ਦੀ ਕਿ ਸੋਚ ਵੀ ਨਹੀਂ ਸਕਦੇ।
ਵੀ ਜਿੱਦਾਂ ਦੇ ਆਉਣ ਲੱਗਿਆ, ਜਿੱਦਾਂ ਦੇ ਬਾਣੇ ਚ ਆਇਆ, ਚੜ੍ਹਦੀ ਕਲਾ ਹੀ ਹੈ ਜੀ। ਹਾਂ, ਜਮਾ ਚੜ੍ਹਦੀ ਕਲਾ, ਜਮਾ ਆਨੰਦ ਆ ਜੀ ਜਮਾ। ਗੁਰੂ ਘਰ ਜਾਓ, ਨਿਤਨੇਮ ਕਰੋ ਜੀ, ਆਪਣਾ ਬਾਬਾ ਦੀਪ ਸਿੰਘ ਦੇ ਚੁਪਹਿਰਾ ਕੱਟ ਕੇ ਜਾਓ, ਮਨੋਕਾਮਨਾ ਸਾਰੀਆਂ ਪੂਰੀਆਂ ਹੁੰਦੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜਿਹਦੇ ਗੁਰੂ ਘਰ ਮਾਡਲ ਟਾਊਨ ਵਿਖੇ ਮੌਜੂਦ ਹਾਂ, ਜਿੱਥੇ ਕਿ ਹਰ ਬੁੱਧਵਾਰ ਨੂੰ ਚੁਪਹਿਰਾ ਸਾਹਿਬ ਲੱਗਦਾ ਤੇ ਸਿੱਖ ਸੰਗਤ ਦੀਆਂ ਜਿਹੜੀਆਂ ਚੱਲਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਅਣਗਿਣਤ ਸੰਗਤ ਜਿਹੜੀ ਇੱਥੇ ਪਹੁੰਚਦੀ ਹੈ ਤੇ ਮੁਰਾਦਾਂ ਪਾ ਕੇ ਜਾਂਦੀ ਹੈ। ਸਿੱਖ ਸੰਗਤਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਪ੍ਰਾਪਤੀਆਂ ਉਹਨਾਂ ਨੇ ਕੀਤੀਆਂ ਗੁਰੂ ਘਰ ਦੇ ਇੱਥੇ ਜੁੜਨ ਦੇ ਨਾਲ ਚੁਪਹਿਰਾ ਸਾਹਿਬ ਕੱਟਣ ਤੋਂ ਬਾਅਦ। ਇੱਥੇ ਇੱਕ ਲੇਡੀਜ਼ ਮਿਲੇ ਨੇ ਸਾਨੂੰ, ਜਿਹੜੇ ਕਿ ਜਾਣਕਾਰੀ ਮੁਤਾਬਿਕ ਪਤਾ ਲੱਗਿਆ ਕਿ ਇੱਥੇ ਕਾਫੀ ਸਮੇਂ ਤੋਂ ਜਿਹੜੀ ਇੱਥੇ ਆਪਣੀ ਦੁਕਾਨ ਲਾ ਰਹੇ ਨੇ ਤੇ ਪ੍ਰਾਪਤੀ ਉਹਨਾਂ ਵੱਲੋਂ ਕਿਹੋ ਜਿਹੀ ਹੋਈ ਹੈ ਇੱਥੇ ਜੁੜਨ ਤੋਂ ਬਾਅਦ ਗੁਰੂ ਘਰ ਦੇ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕਿੰਨੀ ਦੇਰ ਤੋਂ ਇੱਥੇ ਤੁਸੀਂ ਗੁਰੂ ਘਰ ਦੇ ਨਾਲ ਜੁੜੇ ਹੋਏ ਹੋ, ਚੁਪਹਿਰਾ ਸਾਹਿਬ ਲਾ ਰਹੇ ਹੋ, ਉਹਦੇ ਬਾਰੇ ਦੱਸੋ।
ਵੀਰ ਜੀ, ਮੈਂ ਜੁੜੀ ਤਾਂ 12 ਸਾਲ ਤੋਂ ਆ ਤੇ ਚੁਪਹਿਰਾ ਸਾਹਿਬ ਮਤਲਬ ਐਤਕੀ 11ਵਾਂ ਚੁਪਹਿਰਾ ਸਾਹਿਬ ਆ।
ਅੱਛਾ ਜੀ।
ਉੱਦਾਂ ਅਸੀਂ ਹਮੇਸ਼ਾ ਗੁਰਦੁਆਰਾ ਸਾਹਿਬ ਆਉਂਦੇ ਜਾਂਦੇ ਰਹੇ ਆ। ਪ੍ਰਾਪਤੀ ਬਹੁਤ ਆ ਜੀ।
ਅੱਛਾ ਜੀ।
ਹਾਂਜੀ, ਪ੍ਰਾਪਤੀ ਬਹੁਤ ਆ। ਗੁਰੂ ਘਰ ਦੇ ਵਿੱਚ ਕੋਈ ਘਾਟਾ ਨਹੀਂ ਹੈਗਾ। ਜੋ ਜੋ ਮੈਨੂੰ ਮਿਲਿਆ ਆ, ਮੈਂ ਤਾਂ ਬਿਆਨ ਹੀ ਨਹੀਂ ਕਰ ਸਕਦੀ।
ਅੱਛਾ, ਇੰਨੀ ਸ਼ਕਤੀ ਮਤਲਬ ਬਾਣੀ ਦੀ ਦੇਖ
ਹਾਂਜੀ, ਇੰਨੀ ਸ਼ਕਤੀ ਗੁਰਬਾਣੀ ਦੇ ਵਿੱਚ ਆ, ਇੰਨੀ ਸ਼ਕਤੀ ਮਹਾਰਾਜ ਦੇ ਵਿੱਚ ਆ। ਅਗਰ ਮੈਂ ਤੁਹਾਨੂੰ ਦੱਸਣ ਲੱਗੂੰਗੀ ਤਾਂ ਤੁਸੀਂ ਉਸ ਚੀਜ਼ ਨੂੰ ਮੰਨੋਗੇ ਨਹੀਂ ਕਿ ਹਾਂ ਕਿ ਵਾਕਿਆ ਹੀ ਇਹ ਗੱਲ ਸੱਚ ਹੈ। ਸਭ ਤੋਂ ਪਹਿਲਾਂ ਕ੍ਰਿਸ਼ਨਾ ਹਸਪੀਟਲ ਤੋਂ 12 ਸਾਲ ਪਹਿਲਾਂ ਮੇਰਾ ਦੋਤਾ ਐਡਮਿਟ ਸੀ ਤੇ ਵੈਂਟੀਲੇਟਰ ਤੇ ਸੀ ਬੱਚਾ ਸਾਡਾ। ਡਾਕਟਰ ਸਾਨੂੰ ਜਵਾਬ ਦੇ ਰਹੇ ਸੀ। ਮੈਂ ਤੇ ਮੇਰੀ ਬੇਟੀ ਅਸੀਂ ਗੁਰਦੁਆਰਾ ਸਾਹਿਬ ਤੱਕ ਆਏ। ਇੱਥੇ ਤੱਕ ਆ ਕੇ ਇੱਥੋਂ ਵਾਪਸੀ ਜਾਣ ਤੱਕ ਬੱਚਾ ਵੈਂਟੀਲੇਟਰ ਤੋਂ ਲਹਿ ਗਿਆ ਤੇ ਦੂਸਰੇ ਦਿਨ ਅਸੀਂ ਉਹਨੂੰ ਘਰ ਲੈ ਗਏ ਸੀ ਤੇ ਅੱਜ ਸਾਡਾ ਬੱਚਾ ਨਵੋਦਿਆ ਦਾ ਸਟੂਡੈਂਟ ਹੈ।
ਇੰਨੀ ਵੱਡੀ ਪ੍ਰਾਪਤੀ ਹੋਈ ਹੈ। ਕਿੰਨੀ ਉਮਰ ਆ ਉਸ ਬੱਚੇ ਦੀ?
ਉਸ ਬੱਚੇ ਦੀ 12 ਕੁ ਸਾਲ ਦੀ ਉਮਰ ਹੈ ਤੇ ਇਸ ਟਾਈਮ ਉਹ ਨਵੋਦਿਆ ਦੇ ਵਿੱਚ ਸਟੂਡੈਂਟ ਹੈ, ਦਿਮਾਗ ਦਾ ਧਨੀ ਹੈ।
ਅੱਛਾ ਜੀ।
ਬਾਬਾ ਜੀ ਨੇ ਇੰਨੀ ਕੁ ਮਿਹਰ ਕੀਤੀ ਆ ਕਿ ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦੀ। ਮੈਂ ਬਾਬਾ ਜੀ ਨਾਲ ਇੱਕੋ ਹੀ ਵਚਨ ਕੀਤਾ ਸੀ ਇੱਥੇ ਜੋਤ ਤੇ ਖੜੇ ਹੋ ਕੇ ਪਾਠੀ ਸਿੰਘ ਜੀ ਨੇ ਕਿਹਾ ਸੀ ਮੈਨੂੰ ਕਿ ਜਿਹੜੇ ਲੋਕਾਂ ਦੇ ਘਰ ਦੀ ਜੋਤ ਜਗਾਉਂਦੇ ਨੇ ਉਹ ਤੁਹਾਡੇ ਘਰ ਦੀ ਜੋਤ ਨਹੀਂ ਬੁਝਾਉਣਗੇ, ਤੇ ਮੇਰੇ ਨਾਲ ਇਹ ਬਿਲਕੁਲ ਸੱਚ ਹੋਇਆ ਤੇ ਅੱਜ ਸਾਡੇ ਘਰ ਦੀ ਜੋਤ ਉਹ ਜਗ ਰਹੀ ਹੈ।
13 ਸਾਲ ਦਾ ਜਿਹੜਾ ਤੁਸੀਂ ਬੱਚਾ ਦੱਸਿਆ, ਇਸ ਵਕਤ ਕਿਹੋ ਜਿਹੀ ਪੋਜੀਸ਼ਨ ਆ? ਬਿਲਕੁਲ ਤੰਦਰੁਸਤ ਆ?
ਵੀਰ ਜੀ, ਨਵੋਦਿਆ ਜਿਹੜਾ ਹੈਗਾ, ਨਵੋਦਿਆ ਦੇ ਸਟੂਡੈਂਟ ਨੇ ਉੱਥੇ ਕਿਸੇ ਕਿਸੇ ਨੂੰ ਐਡਮਿਸ਼ਨ ਮਿਲਦੀ ਆ ਤੇ ਸਾਡੇ ਬੱਚੇ ਨੂੰ ਮਿਲੀ ਆ।
ਅੱਛਾ ਜੀ।
ਸਾਡਾ ਬੱਚਾ ਅੱਜ ਨਵੋਦਿਆ ਖਮਾਣੋਂ ਦੇ ਵਿੱਚ ਸਟੂਡੈਂਟ ਹੈ ਤੇ ਮੈਨੂੰ ਮਾਣ ਆ ਆਪਣੇ ਦੋਹਤੇ ਦੇ ਉੱਤੇ ਕਿ ਪਹਿਲਾ ਮਾਣ ਮੈਨੂੰ ਆਪਣੇ ਬਾਬਾ ਜੀ ਤੇ ਆ ਤੇ ਦੂਸਰਾ ਮਾਣ ਮੈਨੂੰ ਆਪਣੇ ਦੋਹਤੇ ਦੇ ਉੱਤੇ ਆ ਕਿ ਉਹ ਬੱਚਾ ਵਾਕਿਆ ਹੀ ਚੜ੍ਹਾਈ ਕਰੂਗਾ।
ਗੱਲ ਕਰਦੇ ਕਰਦੇ ਤੁਹਾਡਾ ਮਨ ਵੀ ਭਰ ਰਿਹਾ, ਮੈਂ ਦੇਖ ਰਿਹਾ ਵੀ।
ਮਨ ਮੇਰਾ ਇਸ ਲਈ ਭਰ ਰਿਹਾ ਆ ਕਿਉਂਕਿ ਉਸ ਟਾਈਮ ਮੇਰੀ ਧੀ ਦਾ ਤਲਾਕ ਹੋਣ ਵਾਲਾ ਸੀ
ਹਾਂ।
ਤੇ ਬਾਬਾ ਜੀ ਨੇ ਮੇਰਾ ਝੰਡਾ ਇਸ ਹਿਸਾਬ ਨਾਲ ਗੱਡਿਆ ਕਿ ਅੱਜ ਤੱਕ ਝੰਡੇ ਗੱਡਦੇ ਹੀ ਆ ਰਹੇ ਨੇ, ਕੋਈ ਕਮੀ ਨਹੀਂ ਛੱਡੀ ਉਹਨਾਂ ਨੇ।
ਤੇ ਦੁਕਾਨ ਕਿੰਨੀ ਦੇਰ ਤੋਂ ਲਗਾ ਰਹੇ?
ਵੀਰੇ 11ਵਾਂ ਚੁਪਹਿਰਾ ਸਾਹਿਬ ਆ ਤੇ 11ਵੇਂ ਹਫ਼ਤੇ ਦੀ ਦੁਕਾਨ ਆ ਮੇਰੀ।
ਅੱਛਾ, 11ਵੀਂ ਦੁਕਾਨ ਕਹਿ ਲਈਏ। ਹਰ ਬੁੱਧਵਾਰ ਹੀ ਹੁੰਦੇ ਹੋ ਜਾਂ ਹਰ ਰੋਜ਼?
ਮੈਂ ਸਿਰਫ ਹਰ ਬੁੱਧਵਾਰ ਆਉਂਦੀ ਹਾਂ ਵੀਰ ਜੀ ਇੱਥੇ।
ਅੱਛਾ ਜੀ।
ਹਾਂਜੀ।
ਤੇ ਦੁਕਾਨ ਤੇ ਜੇ ਆਪਾਂ ਗੱਲ ਕਰ ਲਈਏ ਤੇ ਮਹਾਰਾਜ ਦੀ ਤੁਸੀਂ ਸ਼ਕਤੀ ਦੀ ਗੱਲ ਕੀਤੀ ਆ, ਬਾਣੀ ਦੀ ਸ਼ਕਤੀ ਦੀ ਗੱਲ ਕੀਤੀ ਆ, ਇੰਨੀ ਮਿਹਰ ਉਹਨਾਂ ਨੇ ਕੀਤੀ ਆ, ਦੁਕਾਨ ਵੱਲੋਂ ਜਿਹੜਾ ਰਿਸਪੌਂਸ ਕਿੱਦਾਂ ਦਾ ਵਾ ਤੁਹਾਡੀ ਦੁਕਾਨ ਦੇ ਉੱਤੇ?
ਵੀਰ ਜੀ, 5000 ਦੀ ਸੇਲ ਹੁੰਦੀ ਆ ਮੇਰੀ।
ਹਰ ਬੁੱਧਵਾਰ?
ਹਾਂਜੀ।
ਅੱਛਾ ਜੀ, ਕਿਆ ਬਾਤ।
5000 ਦੀ ਸੇਲ ਲੈ ਕੇ ਜਾਂਦੇ ਹਾਂ ਅਸੀਂ ਇੱਥੋਂ। ਹਾਂਜੀ।
ਕੀ ਕਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਅੱਜ ਵੀ ਫਿਰਕਾ ਪ੍ਰਸਤ ਲੋਕ ਨੇ, ਧਰਮ ਦੇ ਨਾਂ ਤੇ ਪਾੜ ਪਾਉਣ ਦੀਆਂ ਗੱਲਾਂ ਕਰਦੇ ਨੇ? ਕਿਉਂਕਿ ਇੱਥੇ ਦੇਖਿਆ ਕੁਝ ਹਿੰਦੂ ਫੈਮਿਲੀ ਦੇ ਲੋਕ ਵੀ ਆਏ ਹੋਏ ਨੇ, ਜਿਹੜੇ ਹਿੰਦੂ ਧਰਮ ਨੂੰ ਬਿਲੋਂਗ ਕਰਦੇ ਨੇ, ਉਹ ਵੀ ਆਏ ਹੋਏ ਨੇ। ਬੇਸ਼ੱਕ ਉਹਨਾਂ ਦੇ ਧਰਮ ਦੇ ਵਿੱਚ ਵੀ ਬਹੁਤ ਵੱਡੀ ਇੱਕ ਗੀਤਾ ਨੂੰ ਆਪਾਂ ਕਹਿ ਲਈਏ, ਬੜੀਆਂ ਵਧੀਆ ਗੱਲਾਂ ਲਿਖੀਆਂ ਹੋਈਆਂ ਨੇ, ਬਹੁਤ ਕੁਝ ਉਹ ਗੀਤਾ ਦੇ ਵਿੱਚ ਵੀ ਲਿਖਿਆ ਹੋਇਆ, ਪਰ ਕੁਝ ਐਸੇ ਲੋਕ ਨੇ ਹਿੰਦੂ ਧਰਮ ਜਿਹੜੇ ਕਿ ਬਾਣੀ ਦੇ ਵਿੱਚ ਵੀ ਬਾਣੀ ਦੇ ਨਾਲ ਜੁੜੇ ਹੋਏ ਨੇ, ਧਰਮ ਦਾ ਬਹੁਤ ਸਤਿਕਾਰ ਕਰਦੇ ਨੇ।
ਵੀਰ ਜੀ, ਇੱਥੇ ਤਾਂ ਤਕਰੀਬਨ ਹਰ ਧਰਮ ਦਾ ਇਨਸਾਨ ਆਉਂਦਾ ਆ ਤੇ ਜਿਹੜਾ ਇੱਕ ਵਾਰੀ ਆ ਜਾਂਦਾ ਆ ਨਾ, ਅਸੀਂ ਇੱਥੇ ਸਿਰਫ ਆਪਣਾ ਕੰਮ ਨਹੀਂ ਦੇਖਦੇ, ਅਸੀਂ ਸੇਵਾ ਵੀ ਕਰਦੇ ਹਾਂ। ਮੇਰੇ ਕੋਲੋਂ ਹੀ ਇੱਥੋਂ ਬਹੁਤ ਸੰਗਤ ਐਸੀ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ, ਹਰ ਕੋਈ ਇੱਥੇ ਆਉਂਦਾ ਆ ਤੇ ਅਗਲਾ ਇਹੀ ਕਹਿੰਦਾ ਆ ਕਿ ਜੀ ਬਾਬਾ ਜੀ ਦੀ ਮਹਿਮਾ ਅਪਰੰਪਾਰ ਹੈ।
ਸੋ ਇਹ ਪ੍ਰਾਪਤੀਆਂ ਦੀ ਗੱਲ ਕੀਤੀ ਇਹਨਾਂ ਨੇ ਕਿ ਇੱਕ ਮਾਤਾ ਜੀ ਹੋਰ ਬੈਠੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਦਸਤਾਰ ਸਜਾਈ ਹੋਈ ਆ, ਗੁਰੂ ਦੇ ਲੜ ਲੱਗੇ ਹੋਏ ਨੇ, ਦੁਕਾਨ ਤੇ ਕੰਮ ਕਰਦੇ ਦੇਖ ਸਕਦੇ ਹੋ। ਤਾਂ ਭਾਈ ਜੀ ਹੁਣੀ ਨਾਲ ਲੱਗੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਿੰਨੀ ਦੇਰ ਤੋਂ ਉਰੇ ਦੁਕਾਨ ਲਗਾ ਰਹੇ ਹੋ ਤੇ ਕਿਹੋ ਜਿਹੀ ਪ੍ਰਾਪਤੀ ਹੋਈ ਆ ਸਿੱਖ ਇੱਥੇ ਜੁੜ ਕੇ? ਪਹਿਲਾਂ ਵੀ ਤੁਸੀਂ ਗੁਰੂ ਦੇ ਨਾਲ ਜੁੜੇ ਹੋਏ ਹੋ, ਅੰਮ੍ਰਿਤ ਛਕਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਸਾਹਿਬ ਮੇਰਾ ਬਹੁਤ ਵੱਡਾ ਹੈ, ਉਹਦੀਆਂ ਵਡਿਆਈਆਂ ਬਹੁਤ ਵੱਡੀਆਂ ਨੇ। ਆ ਮੇਰਾ ਘਰ ਵਾਲਾ ਤੇ ਅਸੀਂ ਦੋਨੋਂ ਜਣੇ ਹਾਂ, ਸਾਡੀ ਕੋਈ ਔਲਾਦ ਨਹੀਂ, ਸਾਡਾ ਕੋਈ ਅੱਗੇ ਪਿੱਛੇ ਨਹੀਂ ਹੈਗਾ। ਅੱਜ ਤੋਂ 2.5 ਸਾਲ ਪਹਿਲੇ ਡਾਕਟਰਾਂ ਨੇ ਹੱਥ ਖੜੇ ਕਰਤੇ ਸੀ, ਮੈਨੂੰ ਅਟੈਕ ਇੰਨਾ ਜ਼ਬਰਦਸਤ ਪਿਆ ਸੀ ਵੀ ਇਹ ਬਚਦੀ ਨਹੀਂ। ਇੱਥੇ ਨਾਲ ਹੀ ਹਸਪੀਟਲ ਹੈ, ਮੈਂ ਉੱਥੋਂ ਰੋਂਦੀ ਵਿਲਕਦੀ ਆ ਗਈ ਇਸ ਦਰ ਤੇ ਵੱਡੇ ਡਾਕਟਰ ਕੋਲ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਹਿਬ। ਜਿੰਨਾ ਵੱਡਾ ਉਹਦੀਆਂ ਵਡਿਆਈਆਂ ਬਹੁਤ ਵੱਡੀਆਂ ਨੇ। ਇੱਥੇ ਅਰਦਾਸ ਕੀਤੀ, ਮਹੀਨੇ ਬਾਅਦ ਹੀ ਪਰਤਾ ਪੈ ਗਿਆ। ਸਾਡੀ ਔਲਾਦ ਨਹੀਂ ਹੈਗੀ। ਸ਼ਰੀਕ ਪਤਾ ਜੀ ਤੁਹਾਨੂੰ, ਜਿਹਦੀ ਔਲਾਦ ਨਾ ਹੋਵੇ ਉਹਦਾ ਮਲਣਾ ਚਾਹੁੰਦੇ ਨੇ ਸਾਰਾ ਕੁਝ ਵੀ ਇਹ ਨਿਕਲਣ ਵਿਹਲੇ ਹੋਣ ਮਰਨ। ਸਾਨੂੰ ਬਿਲਕੁਲ ਡੈੱਡ ਜ਼ੀਰੋ ਅਸੀਂ ਹੋ ਗਏ ਸੀਗੇ, ਨਾ ਸਾਡੀ ਕੋਈ ਕਮਾਈ ਸੀ। ਜਦੋਂ ਮੈਂ ਧੂਪ ਬੱਤੀ ਕਰਨੀ, ਬਾਬਾ ਦੀਪ ਸਿੰਘ ਨੂੰ ਯਾਦ ਕਰਨਾ ਹੀ ਕਹਿਣਾ, ਮਹਾਰਾਜ ਸਾਡਾ ਘਿਓ ਦਾ ਕੰਮ ਹੀ ਸ਼ੁਰੂ ਕਰ ਦੇ। ਆਹ ਦੇਖੋ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਅੱਜ ਸਾਡਾ ਘਿਓ ਦਾ ਕੰਮ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਸਿਰਫ ਇੱਕ ਮਹੀਨਾ ਹੋਇਆ, ਸਾਡੇ 'ਚ ਦੁਬਾਰਾ ਜਾਨ ਪੈ ਗਈ ਹੈਗੀ ਹੈ। ਬਿਲਕੁਲ ਨੀਲ। ਕੰਮ ਮੰਗਣ ਜਾਣਾ, ਤੁਹਾਨੂੰ ਬਜ਼ੁਰਗਾਂ ਨੂੰ ਕੰਮ ਕੌਣ ਦੇਵੇ, ਸਾਨੂੰ ਤਾਂ ਜਵਾਨ ਚਾਹੀਦੇ ਨੇ। ਬਿਲਕੁਲ ਡੈੱਡ ਸੀ ਅਸੀਂ।
ਹੁਣ ਆਪਣਾ ਕੰਮ ਕਰ।
ਦੇਖ ਲਓ, ਆਹ ਦੇਖੋ, ਆਹ ਅਸੀਂ ਆਪਣਾ ਜੇ ਪੈਸਾ ਦੇਣਾ, ਉਹ ਕਹਿੰਦੇ ਤੁਸੀਂ ਬੇਸ਼ੱਕ ਸਾਨੂੰ ਪੈਸਾ ਨਾ ਵੀ ਦਿਓ, ਬੇਫਿਕਰ ਹੋ ਜਾਓ, ਤੁਸੀਂ ਕੰਮ ਸ਼ੁਰੂ ਕਰੋ,
ਜਿੱਥੋਂ ਸਮਾਨ ਚੱਕ ਕੇ ਲਿਆਂਦਾ, ਉਹ ਕਹਿੰਦੇ ਭਾਵੇਂ ਪੈਸੇ ਵੀ ਨਾ ਦਿਓ ਪਰ ਕੰਮ ਕਰੋ।
ਪਰ ਤੁਸੀਂ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਖੜੋ, ਉੱਥੇ ਕੰਮ ਸ਼ੁਰੂ ਕਰੋ, ਹੋਰ ਕਿਤੇ ਕਰੋ ਨਾ ਕਰੋ, ਇੱਥੇ ਆ ਕੇ ਕਰੋ।
ਫਿਰ ਦੁਕਾਨ ਤੇ ਕਿੱਦਾਂ ਦਾ ਰਿਸਪੌਂਸ ਆ?
ਬੜੇ ਰਿਸਪੌਂਸ ਬਹੁਤ ਵਧੀਆ। ਇਸ ਸਾਲ ਨੂੰ ਸਿਰਫ ਇੱਕ ਮਹੀਨਾ ਹੋਇਆ, ਅਰਦਾਸਾਂ ਸਿਰਫ ਅੰਦਰ ਕਰਦੇ ਹਾਂ, ਅੰਦਰ ਐਪਲੀਕੇਸ਼ਨ ਟੰਗਨੇ ਆ। ਉਹ ਵੱਡਾ ਸਾਈ ਵੱਡਾ ਵੱਡਾ ਨਾ, ਮੈਂ ਦੱਸ ਨਹੀਂ ਸਕਦੀ, ਕਹਿਣੀ ਕਥਨੀ ਤੋਂ ਬਾਹਰ ਹੈ। ਇਹ ਚੰਬ ਦੀ ਜੀਬਾ ਕੀ ਉਹਨਾਂ ਦਾ ਬਿਆਨ ਕਰੇ, ਬੇਅੰਤਾ ਬੇਅੰਤ ਗੁਣ ਤੇਰੇ। ਆ ਵਡਿਆਈਆਂ ਦੇਖ ਲਓ, ਸਾਡੇ 'ਚ ਦੁਬਾਰਾ ਜਾਨ ਪਈ ਹੋਈ, ਇਸ ਤਾਂ ਬਿਲਕੁਲ ਮਰੇ ਸੀ।
ਸਿਹਤ ਪੱਖੋਂ ਹੁਣ ਕਿਵੇਂ ਮਹਿਸੂਸ ਕਰਦੇ ਹੋ ਪਹਿਲਾਂ ਨਾਲੋਂ, ਜਿਵੇਂ ਤੁਸੀਂ ਦੱਸਿਆ ਕਿ
ਸਿਹਤ ਪੱਖੋਂ ਮੈਂ ਕਹਿੰਦੀ ਹਾਂ ਜਵਾਨ ਮੇਰੇ ਅੱਗੇ ਫੇਲ ਹੋ ਜਾਣਗੇ। ਹਾਂ, ਅਸੀਂ ਕੱਲ੍ਹ ਵੀ ਸਾਰਾ ਦਿਨ ਖੜ੍ਹ ਕੇ ਗਏ ਹਾਂ, ਜਵਾਨ ਘਰ ਜਾ ਕੇ ਸਿਰਫ ਸੁੱਤੇ ਹਾਂ, ਸਵੇਰੇ 4 ਵਜੇ ਉੱਠ ਕੇ ਫਿਰ ਆ ਗਏ। ਜਵਾਨ ਸਾਡੇ ਅੱਗੇ ਫੇਲ। ਇਹ ਸਭ ਵਡਿਆਈਆਂ ਉਸ ਸਾਹਿਬ ਦੀਆਂ, ਵੱਡੇ ਦੀਆਂ ਵਡਿਆਈਆਂ, ਕਹਿਣਾ ਕਥਨ ਨਾ ਜਾਏ। ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਐਵੇਂ ਸਾਡੇ ਤੇ ਕਿਰਪਾ ਬਣਾਈ ਰੱਖਣ। ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦੀ ਹਾਂ, ਜੋ ਅੱਜ ਕੱਲ੍ਹ ਪੰਜਾਬ 'ਚ ਬਹੁਤ ਵੱਡੇ ਘਾਣ ਹੋ ਰਹੇ, ਸਾਡੇ ਖਾਲਸਿਆਂ ਦਾ ਰਾਜ ਸਾਡੇ ਘਰ ਵਿੱਚ ਪੰਜਾਬ ਵਿੱਚ ਨਹੀਂ ਹੈਗਾ। ਸਾਨੂੰ ਮਾਰ ਕੁੱਟ ਕੇ ਕੱਢਣ ਵਾਲੇ, ਤੇ ਮੈਂ ਤੁਹਾਡੇ ਥਰੂ ਇਹ ਦੱਸਣਾ ਚਾਹੁੰਦੀ ਹਾਂ, ਜਿਹੜੇ ਸਾਡੇ ਦੁਸ਼ਮਣ ਨੇ ਨਾ, ਉਹਨਾਂ ਦਾ ਵੈਰ ਇਹਦੇ ਨਾਲ ਹੈ, ਹੈ ਨਾ। ਅਸੀਂ ਤਾਂ ਖਾਲੀ ਠੀਕ ਰਹੇ ਹਾਂ, ਅਸੀਂ ਉਹਨਾਂ ਦੀ ਅਨੁਯਾਈ ਹੈਗੀ ਹਾਂ, ਉਹਨਾਂ ਦੀ ਔਲਾਦ ਆ, ਉਹਨਾਂ ਦੀ ਅੰਸ਼ ਵੰਸ਼ ਵਿੱਚੋਂ ਹੀ ਕਹਿ ਲਓ। ਸਾਡੀਆਂ ਰਗਾਂ ਵਿੱਚ ਉਹਨਾਂ ਦਾ ਖੂਨ ਚੱਲਦਾ ਹੈ, ਉਹਨਾਂ ਦੀ ਗੁਰਬਾਣੀ ਚੱਲਦੀ ਹੈ, ਉਹ ਨੇ ਸਾਡੇ ਤੇ ਜਿਹੜੇ ਚੜ੍ਹ ਕੇ ਆਉਂਦੇ ਨੇ ਨਾ, ਮੈਨੂੰ ਇੰਨਾ ਪਤਾ ਹੈ, ਅੜਨ ਸੋ ਚੜਨ, ਚੜ੍ਹੇ ਨੇ ਤੇ ਅੱਗੇ ਵੀ ਚੜ੍ਹ ਜਾਣਗੇ। ਭਾਈ ਸਾਡੇ ਨਾਲ ਸੋਚ ਸਮਝ ਕੇ ਪੰਗਾ ਲਿਆ ਕਰੋ।
ਜਿੱਥੇ ਤੁਸੀਂ ਇੰਨੀਆਂ ਅਰਜ਼ੀਆਂ ਟੰਗੀਆਂ, ਸਿਹਤ ਪੱਖੋਂ ਸਹੀ ਹੋ ਗਏ, ਤਾਂ ਮੈਂ ਕਹਿੰਦਾ ਵੀ ਇੱਕ ਅਰਜ਼ੀ ਪੰਜਾਬ ਵਾਸਤੇ ਵੀ ਤੁਸੀਂ ਟੰਗ ਦਿਓ ਬਾਬਾ ਜੀ ਅੱਗੇ, ਕੀ ਪਤਾ ਜਲਦੀ ਫਰਕ ਪੈ ਜਾਵੇ।
ਮੈਂ ਬਿਲਕੁਲ ਬਿਲਕੁਲ ਰੋਜ਼ ਰੋਜ਼ ਅਰਦਾਸਾਂ ਹੁੰਦੀਆਂ ਨੇ ਰੋਜ਼। ਪਹਿਲੇ ਮੈਂ ਬਹੁਤ ਕਹਿੰਦੀ ਸੀ, ਬੜੇ ਪੰਗੇ ਪੈਂਦੇ ਸੀਗੇ ਮੇਰੇ ਨਾਲ, ਹੁਣ ਮੈਂ ਕਹਿਣਾ ਛੱਡਦਾ, ਹੁਣ ਮੈਂ ਮਹਾਰਾਜ ਨੂੰ ਕਹਿੰਦੀ ਹਾਂ। ਮਹਾਰਾਜ ਇਹ ਜੇ ਖੰਡੇ ਖੜਕਾ ਦਿੰਦੇ ਨੇ।
ਫਿਰ ਟੰਗੋ ਜਲਦੀ ਅਰਜ਼ੀ ਮਹਾਰਾਜ ਅੱਗੇ ਕਿ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਜਲਦੀ
ਸਾਡਾ ਇੱਕ ਪੜੋਸ ਵਿੱਚ ਬੈਠਾ ਹੈਗਾ ਸ਼ਰਾਬੀਆ, ਅੰਤਾਂ ਦੀਆਂ ਗੱਲਾਂ ਕੱਢਦਾ ਹੈਗਾ ਬਾਹਰ ਬਹਿ ਕੇ। ਮੈਨੂੰ ਕਹਿੰਦਾ ਤੈਨੂੰ ਮੈਂ ਤਾਂ ਇੱਥੋਂ ਕਢਵਾ ਦੇਣਾ। ਮੈਂ ਕਿਹਾ ਇਹ ਨਹੀਂ ਪਤਾ ਤੈਨੂੰ ਹੀ ਸੰਸਾਰ ਚੋਂ ਕਢਵਾ ਦੇ। ਔਰ ਮੇਰੇ ਕਿੰਨੇ ਦੁਸ਼ਮਣ ਐਵੇਂ ਗਏ ਵੀ ਨੇ, ਸਿਰਫ ਇਹਨਾਂ ਦੀ ਪ੍ਰਤਾਪ ਤੁਮਾਰਾ ਦੇਖ ਕੇ ਜਮਦੂਤ ਵੀ ਛੱਡ ਜਾਏ।
ਜਲਦੀ ਟੰਗ ਦਿਓ ਅਰਜ਼ੀ ਪੰਜਾਬ ਲਈ ਵੀ ਕਿ ਮਹਾਰਾਜ ਪੰਜਾਬ ਦੇ ਉੱਤੇ ਆਪਣੀ ਕਿਰਪਾ ਬਣਾ ਕੇ।
ਬਹੁਤ ਪੰਜਾਬ ਨਾ ਕਦੀ ਹਾਰਿਆ ਤੇ ਨਾ ਕਦੀ ਹਾਰੇਗਾ, ਕਿਉਂਕਿ ਗੁਰਾਂ ਦਾ ਵਾਸਾ ਹੈ ਉਰੇ।
ਇੱਕ ਜੈਕਾਰਾ ਹੋ ਜਾਵੇ।
ਇੱਥੇ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਇਹ ਮਹਾਰਾਜ ਦੀ ਬੜੀ ਕਿਰਪਾ ਹੈ।
ਸੋ ਪ੍ਰਾਪਤੀਆਂ ਦਸੀਆਂ ਸੰਗਤ ਨੇ, ਉਰੇ ਕੰਮ ਵੀ ਕਰ ਰਹੇ ਨੇ, ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਸਿੰਘ ਸਾਹਿਬ ਦੀ ਤਸਵੀਰ ਵੀ ਦਿਖਾਈ ਜਾਵੇ, ਜਿਹੜਾ ਮਿਹਨਤ ਮੁਸ਼ੱਕਤ ਕਰ ਰਹੇ ਨੇ, ਹੱਥ ਦੇ ਵਿੱਚ ਦੇਸੀ ਘਿਓ ਦਾ ਜਿਹੜਾ ਲਿਫਾਫਾ ਛੋਟਾ ਪਾਊਚ ਫੜਿਆ ਹੋਇਆ। ਤਾਂ ਜਿੱਥੇ ਲੋਕਾਂ ਵੱਲੋਂ ਇੱਥੇ ਅਰਦਾਸਾਂ ਕਰਨ ਤੋਂ ਬਾਅਦ ਮਿਹਨਤ ਕੀਤੀ ਜਾਂਦੀ ਹੈ, ਨਾਲ ਨਾਲ ਸੇਵਾ ਵੀ ਕੀਤੀ ਜਾਂਦੀ ਹੈ। ਹੋਰ ਵੀ ਸਿੱਖ ਸੰਗਤਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਪ੍ਰਾਪਤੀਆਂ ਇੱਥੇ ਗੁਰੂ ਘਰ ਦੇ ਵਿੱਚ ਜੁੜਨ ਤੋਂ ਬਾਅਦ ਉਹਨਾਂ ਨੇ ਕੀਤੀਆਂ ਨੇ। ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾਈਆਂ, ਉਸ ਦੇ ਵਿੱਚ ਇੱਕ ਤਸਵੀਰ ਹੋਰ ਵੀ ਦਿਖਾ ਰਿਹਾ ਗੁਰੂ ਘਰ ਦੀ, ਕਿ ਇਹ ਗੱਲ ਬੇਸ਼ੱਕ ਮੈਨੂੰ ਕਰਨੀ ਨਹੀਂ ਚਾਹੀਦੀ, ਪਰ ਮੈਂ ਗੱਲ ਕਰਨ ਜ਼ਰੂਰ ਲੱਗਿਆ ਕਿ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਆ ਜਿਹੜੇ ਲੋਕ ਚੰਗੇ ਭਲੇ ਹੋ ਕੇ ਮੰਗਦੇ ਨੇ, ਜਿਹੜੇ ਕਿ ਮੰਗ ਕੇ ਹੀ ਖਾਂਦੇ ਨੇ। ਤਾਂ ਆਹ ਦੇਖ ਸਕਦੇ ਹੋ ਤਸਵੀਰਾਂ, ਕਵਾਂਗਾ ਕੈਮਰਾਮੈਨ ਨੂੰ ਦਿਖਾਵੇ ਕਿ ਇੱਕ ਅਪਾਹਜ, ਇੱਕ ਹੈਂਡੀਕੈਪ ਮੈਂ ਕਹਿ ਸਕਦਾ ਕਿ ਵੀ ਕਿਸਮਤ ਦੀ ਮਾਰ ਪਈ ਹੋਈ ਹੈ, ਵੀ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਪਰ ਫਿਰ ਵੀ ਮਿਹਨਤ ਜਾਰੀ ਆ। ਕੇਲਿਆਂ ਦੀ ਜਿਹੜਾ ਸਟਾਲ ਲਾਇਆ ਹੋਇਆ ਵੇਚਣ ਵਾਸਤੇ, ਗੱਲਬਾਤ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ ਜੀ ਇੱਥੇ?
ਮੈਂ ਜੀ ਡਾਬਾ ਲਾਹਰਾ ਰੋਡ ਤੋਂ ਆਉਂਦੀ ਹਾਂ।
ਡੱਬਾ ਲਾਹੌਰ ਰੋਡ ਤੇ। ਕਿੰਨੀ ਦੇਰ ਤੋਂ ਆ ਰਹੇ ਹੋ ਇੱਥੇ ਦੁਕਾਨ ਲਗਾ ਕੇ?
ਮੈਨੂੰ ਹੋ ਗਏ ਜੀ 2-3 ਮਹੀਨੇ ਹੋ ਗਏ।
3 ਮਹੀਨੇ। ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ ਤੁਹਾਨੂੰ?
ਹਾਂਜੀ। ਬਸ ਜੀ ਘੱਟ ਹੀ ਲੈ ਰਹੇ ਸਾਡੇ ਕੋਲੋਂ, ਜ਼ਿਆਦਾ ਤਾਂ ਪ੍ਰਵਾਸੀਆਂ ਕੋਲ ਹੀ ਲੈ ਰਹੇ ਆ ਜੀ।
ਅੱਛਾ।
ਹਾਂਜੀ, ਸਾਡੇ ਕੋਲੋਂ ਤਾਂ ਅੱਜ ਦੇਖੋ ਜੀ ਉੱਦਾਂ ਹੀ ਲੰਘ ਜਾਣਾ, ਅੱਗੇ ਜਾ ਕੇ ਲੈਂਦੇ ਆ। ਵੀ ਪੰਜਾਬੀ ਹੋ ਕੇ ਅਸੀਂ ਕਹਿੰਦੇ ਵੀ ਪੰਜਾਬੀਆਂ ਨੂੰ ਵੀ ਅਸੀਂ ਜਿਹੜੇ ਕਰਦੇ ਆ, ਮਿਹਨਤ ਕਰ ਰਹੇ ਆ, ਵੀ ਥੋੜ੍ਹੀ ਬਹੁਤੀ ਸਾਡੀ ਹੈਲਪ ਕਰੋ, ਵੀ ਸਮਾਨ ਸਾਡੇ ਕੋਲੋਂ ਖਰੀਦੋ, ਅਸੀਂ ਵੀ ਅੱਗੇ ਪੈਸੇ ਲਾਇਆ, ਪਰ ਇੱਥੇ ਕੋਈ ਕੋਈ ਟਾਮਾ ਟਾਮਾ ਹੀ ਆ ਜਿਹੜਾ ਸਾਡੇ ਕੋਲੋਂ ਲੈਂਦਾ ਵਾ, ਬਾਕੀ ਤਾਂ ਸਾਰੇ ਅੱਗੇ ਹੀ ਜਾਂਦੇ ਆ ਜੀ।
ਪੰਜਾਬੀ ਹੀ ਪੰਜਾਬੀ ਦਾ ਸਾਥ ਨਹੀਂ ਦਿੰਦੇ।
ਹਾਂਜੀ, ਸਾਥ ਨਹੀਂ ਦੇ ਰਿਹਾ ਜੀ, ਪੰਜਾਬੀ ਪੰਜਾਬੀ ਦਾ ਸਾਥ ਨਹੀਂ ਦੇ ਰਿਹਾ।
ਕਿਤੇ ਐਂ ਤਾਂ ਨਹੀਂ ਵੀ ਤੁਹਾਡਾ ਰੇਟ ਹੀ ਬਹੁਤ ਜ਼ਿਆਦਾ ਹੋਵੇ?
ਨਹੀਂ ਜੀ, ਰੇਟ ਜ਼ਿਆਦਾ ਨਹੀਂ ਹੈਗਾ ਜੀ, 50 ਰੁਪਏ।
ਹਾਂ। ਅੱਛਾ, ਜੋ ਆਮ ਰੇਟ ਚੱਲਦਾ ਉਹੀ ਰੇਟ ਤੁਹਾਡਾ।
ਹਾਂਜੀ, ਆਮ ਰੇਟ ਚੱਲਦਾ ਜੀ, ਉਹੀ ਰੇਟ ਆ, ਕੋਈ ਰੇਟ ਜ਼ਿਆਦਾ ਨਹੀਂ ਹੈਗਾ ਜੀ।
ਅੱਛਾ। ਮੁੱਦਾ ਤਾਂ ਵੈਸੇ ਹੀ ਪਹਿਲਾਂ ਬਹੁਤ ਭੜਕਿਆ ਹੋਇਆ ਕਿ ਪ੍ਰਵਾਸੀ ਬਨਾਮ ਪੰਜਾਬੀ, ਆਏ ਦਿਨ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਵੀਡੀਓ ਚੱਲ ਰਹੀਆਂ ਨੇ, ਤੇ ਤੁਸੀਂ ਇੱਕ ਫੇਰ ਗੱਲ ਉਹੀ ਕਹਿਤੀ ਕਿ ਵੀ ਪ੍ਰਵਾਸੀਆਂ ਕੋਲੇ ਚੀਜ਼ ਲੈ ਰਹੇ ਆ, ਪੰਜਾਬੀ ਮੇਰੇ ਕੋਲੋਂ ਨਹੀਂ ਲੈ
ਹਾਂਜੀ, ਲੈ ਰਿਹਾ ਜੀ। ਅੱਗੇ ਆ ਦੇਖੋ ਪ੍ਰਵਾਸੀ ਆ, ਉਹਨਾਂ ਕੋਲੋਂ ਕੇਲੇ ਦੇਖ ਲਓ, ਉਹਨਾਂ ਦੇ 4-4 5-5 ਕਰੇਟ ਵੇਚਤੇ ਆ, ਮੇਰੇ 2 ਕਰੇਟ ਨਹੀਂ ਵਿਕੇ ਹਜੇ ਤੱਕ।
ਰਹੇ। ਇਹੀ ਲੱਗੇ ਸਵੇਰ ਦੇ।
ਹਾਂਜੀ, ਆਹੀ ਲੱਗਿਆ ਜੀ, ਉਹ ਅੱਗੇ 4-5 ਕਰੇਟ ਵਿਕ ਗਏ ਇਸ ਟਾਈਮ, ਤੇ ਸਾਡੇ ਕੋਲੋਂ ਨਹੀਂ ਕੋਈ ਲੈ ਰਿਹਾ, ਇਸ ਕਰਕੇ ਅੱਗੇ ਹੀ ਜਾ ਰਹੇ ਨੇਗੇ।
ਸਾਡੀ ਬੇਨਤੀ।
ਸਾਡੀ ਬੇਨਤੀ ਪ੍ਰਵਾਨ ਕਰੋ ਵੀ ਜਿਹੜਾ ਵੀ ਮਤਲਬ ਪੰਜਾਬੀ ਆ, ਵੀ ਉਹ ਪੰਜਾਬੀ ਦੇ ਕੋਲੋਂ ਸਮਾਨ ਲਓ ਜੀ।
ਸੋ ਦੋਸਤੋ, ਸਮੇਂ ਦੀ ਇਹ ਜ਼ਰੂਰਤ ਹੈ ਕਿ ਜਿਹੜਾ ਪੰਜਾਬੀਆਂ ਨੂੰ ਪੰਜਾਬੀਆਂ ਦਾ ਸਾਥ ਦੇਣ ਦੀ ਬਹੁਤ ਜ਼ਰੂਰਤ ਹੈ। ਜਿਸ ਤਰ੍ਹਾਂ ਮਾਹੌਲ ਬੇਸ਼ੱਕ ਭੜਕਿਆ ਹੋਇਆ ਵਾ, ਜਿਹੜਾ ਮੁੱਦੇ ਬਹੁਤ ਭੜਕੇ ਹੋਏ ਨੇ ਪੰਜਾਬੀ ਬਨਾਮ ਪ੍ਰਵਾਸੀ, ਪੰਜਾਬ ਦਾ ਮਾਹੌਲ ਹੈ ਜਿਹੜਾ ਉਹ ਸੁੱਖ ਸ਼ਾਂਤੀ ਬਣੀ ਰਵੇ, ਇਹ ਅਰਦਾਸ ਹੈ ਸਾਡੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅੱਗੇ।
ਮੈਂ ਦੇਖੋ ਵੀਰ ਜੀ, ਨਾਲੇ ਸਾਡੇ ਕੋਈ ਕਮਾਉਣ ਵਾਲਾ ਕੋਈ ਨਹੀਂ ਹੈਗਾ, ਮੈਂ ਹੀ ਆ ਜੀ, ਮੇਰੇ ਬੱਚੇ ਅਜੇ ਪੜ੍ਹਦੇ ਆ, ਘਰਦਿਆਂ ਦੀ ਜੀ ਡੈਥ ਹੋ ਚੁੱਕੀ ਆ, ਮੈਂ ਜੀ ਆਹੀ ਕਰਕੇ ਮੈਂ ਗੁਜ਼ਾਰਾ ਕਰਦੀ ਹਾਂ ਘਰ ਦਾ ਜੀ।
ਅੱਛਾ, ਕਿੰਨੇ ਬੱਚੇ ਆ ਤੁਹਾਡੇ?
ਬੱਚੇ 2 ਆ ਜੀ।
ਮਨ ਕਿਉਂ ਭਰ ਲੈਂਦੇ ਹੋ ਅਜਿਹੀਆਂ ਗੱਲਾਂ ਕਰਦੇ? ਬਾਬਾ ਦੀਪ ਸਿੰਘ ਜੀ ਦੇ ਦਰ ਤੇ ਖੜੇ ਹੋ ਤੁਸੀਂ, ਕਦੀ ਅਰਦਾਸ ਉੱਥੇ ਬੇਨਤੀ ਲਾਈ ਹੈ ਤੁਸੀਂ ਉਹਨਾਂ ਅੱਗੇ?
ਹਾਂਜੀ, ਅਰਦਾਸ ਬੇਨਤੀ ਲਾਈ ਆ ਜੀ, ਅਰਦਾਸ ਬੇਨਤੀ ਲਾ ਕੇ ਜੀ ਫੇਰ ਹੀ ਅਸੀਂ ਆਹ ਕੰਮ ਸ਼ੁਰੂ ਕਰਦੇ ਹਾਂ ਜੀ, ਫਿਰ ਵੀ ਚਲੋ ਬਾਬਾ ਜੀ ਸੋਹਣਾ ਕਰੀ ਜਾਂਦਾ ਮਾਲਕ। ਹਾਂਜੀ, ਵਧੀਆ ਕਰੀ ਜਾਂਦਾ ਜੀ। ਬਸ ਮੇਰੀ ਤਾਂ ਇਹੀ ਬੇਨਤੀ ਆ ਜੀ ਪੰਜਾਬੀਆਂ ਨੂੰ ਵੀ ਪੰਜਾਬੀ ਦੇ ਕੋਲੋਂ ਸਮਾਨ ਲਓ।
ਬਸ।
ਉਹ ਇਹ ਬੇਨਤੀ ਲਾਈ ਹੈ ਕਿ ਪੰਜਾਬੀਆਂ ਨੂੰ ਜਿਹੜਾ ਪੰਜਾਬੀਆਂ ਦਾ ਸਾਥ ਦੇਣਾ ਚਾਹੀਦਾ। ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਸਿੱਖ ਸੰਗਤ ਜਿਵੇਂ ਉੱਪਰ ਜਾਪ ਚੱਲ ਰਿਹਾ ਸਿੱਖ ਸੰਗਤ ਦੇ ਵੱਲੋਂ, ਤੇ ਉਸ ਤਰ੍ਹਾਂ ਹੀ ਥੱਲੇ ਲੰਗਰ ਹਾਲ ਦੇ ਵਿੱਚ ਵੀ ਜਾਪ ਕਰਨ ਤੋਂ ਬਾਅਦ ਲੰਗਰ ਜਿਹੜਾ ਉਹ ਚੱਲ ਰਿਹਾ ਹੈ। ਔਰ ਲੰਗਰ ਹਾਲ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਸੇਵਕ ਨੇ ਉਹ ਸੇਵਾ ਕਰ ਰਹੇ ਨੇ ਪੂਰੇ ਤਨ ਮਨ ਦੇ ਨਾਲ। ਸੇਵਾਦਾਰ ਇੱਥੇ ਮੌਜੂਦ ਨੇ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਸੇਵਾ ਕਰਦੇ?
ਮੈਨੂੰ 2-2.5 ਸਾਲ ਹੋ ਗਏ ਇੱਥੇ ਆਉਂਦੀ ਨੂੰ।
ਅੱਛਾ ਜੀ।
ਮੈਂ ਬਾਬਾ ਜੀ ਘਰੇ ਜਦੋਂ ਵੀ ਆਉਣਾ ਸ਼ੁਰੂ ਕੀਤਾ, ਮੈਨੂੰ ਥੋੜ੍ਹੇ ਟਾਈਮ ਬਾਅਦ ਵੀ ਇੰਨੀ ਕਿਰਪਾ ਹੋਈ ਹੈ, ਜੋ ਜੋ ਮੈਂ ਮੰਗਦੀ ਗਈ ਮੈਨੂੰ ਮਿਲਦਾ ਗਿਆ। ਬਹੁਤ ਦੁੱਖ ਕੱਟਿਆ, ਪਰ ਮੈਨੂੰ ਉਸ ਦੁੱਖ ਚੋਂ ਕੱਢਿਆ ਉਹਨਾਂ ਨੇ।
ਅੱਛਾ,
ਪਰ ਹੁਣ ਮੇਰੇ ਹਸਬੈਂਡ ਵੀ ਨਾਲ ਆਉਣ ਲੱਗ ਗਏ ਹੈ।
ਕਿੰਨਾ ਕੁ ਟਾਈਮ ਜਿਹੜਾ ਤੁਸੀਂ 2-2.5 ਸਾਲ ਜਿਵੇਂ ਹੁਣ ਤੁਸੀਂ ਦੱਸਿਆ, ਕੋਈ ਐਸੀ ਪ੍ਰਾਪਤੀ, ਕੋਈ ਐਸੀ ਬਖਸ਼ਿਸ਼ ਗੁਰੂ ਵੱਲੋਂ ਜਿਹੜੀ ਤੁਸੀਂ ਲੋਕਾਂ ਤੱਕ ਸਾਂਝੀ ਕਰਨੀ ਚਾਹੋ ਤਾਂ ਕਿ ਜਿਹੜੀ ਸਿੱਖ ਸੰਗਤ ਹੋਰ ਜੁੜੇ?
ਮੈਨੂੰ 2-2.5 ਸਾਲ ਹੋ ਗਏ ਇੱਥੇ ਆਉਂਦੀ ਨੂੰ। ਅਸੀਂ ਤਾਂ ਸਭ ਨੂੰ ਕਹਿੰਦੇ ਹਾਂ, ਬਹੁਤ ਸੰਗਤ ਜੋੜਦੇ ਪਏ ਹਾਂ ਵੀ ਵੱਧ ਤੋਂ ਵੱਧ ਜਾਓ, ਸ਼ਰਧਾ ਨਾਲ ਜਾਓ, ਗੁਰੂ ਘਰੇ ਸਭ ਕੁਝ ਸਾਨੂੰ ਮਿਲਦਾ ਹੈ। ਅਸੀਂ ਖਾਲੀ ਝੋਲੀ
ਕਿੱਦਾਂ ਦੀ ਬਖਸ਼ਿਸ਼ ਕੋਈ ਇੱਦਾਂ ਦੀ ਜਿਹੜੀ ਸਾਂਝੀ ਕਰੋ ਤੁਸੀਂ?
ਨਹੀਂ, ਮੈਂ ਉਹ ਸਾਂਝੀ ਨਹੀਂ ਕਰ ਸਕਦੀ, ਪਰ ਮੈਨੂੰ ਮਿਲਿਆ ਹੈ ਬਹੁਤ ਕੁਝ। ਮੈਂ ਬਹੁਤ ਰੋਈ ਹਾਂ। ਮੈਂ ਇੱਕ ਵਾਰੀ ਰੋਂਦੀ ਹਾਂ ਨਾ ਤਾਂ ਮੈਨੂੰ ਪਤਾ ਕਿ ਅਗਲੇ ਦਿਨ ਹੀ ਮੇਰਾ ਕੰਮ ਹੋ ਜਾਂਦਾ ਇੱਥੇ। ਮੈਂ ਮੱਥਾ ਟੇਕਣ ਜਾਂਦੀ ਹਾਂ, ਅਰਦਾਸ ਕਰਕੇ ਜਾਂਦੀ ਹਾਂ, ਦੂਜੇ ਦਿਨ ਮੇਰੇ ਬਹੁਤ ਜ਼ਿਆਦਾ ਬਾਬੇ ਦੇ ਘਰੇ ਕਿਰਪਾ ਇੰਨੀ ਹੈ ਨਾ ਬਾਬਾ ਦੀਪ ਸਿੰਘ ਜੀ ਦੀ ਕਿ ਸੋਚ ਵੀ ਨਹੀਂ ਸਕਦੇ।
ਤੇ ਜਿਵੇਂ ਹੁਣ ਤੁਸੀਂ ਦੱਸਿਆ ਆਪਣੇ ਹਸਬੈਂਡ ਬਾਰੇ ਕਿ ਉਹ ਹੁਣ ਆਉਣਾ ਸ਼ੁਰੂ ਹੋਏ ਨੇ, ਪਹਿਲਾਂ ਕਿਉਂ ਨਹੀਂ ਸੀ ਆਉਂਦੇ, ਕੀ ਕਾਰਨ?
ਨਹੀਂ, ਬਾਹਰ ਸੀਗੇ ਪਹਿਲਾਂ, ਬਾਹਰ ਸੀਗੇ ਤੇ ਹੁਣ ਇਹਨਾਂ ਨੂੰ ਪਤਾ ਲੱਗਿਆ, ਕਿਉਂਕਿ ਇਹਨਾਂ ਦੇ ਪਿੱਛੋਂ ਹੀ ਮੈਂ ਆਉਣਾ ਸ਼ੁਰੂ ਕੀਤਾ ਤੇ ਇਹਨਾਂ ਨੂੰ ਐਂ ਲੱਗਿਆ ਵੀ ਇਹ ਬਹੁਤ ਜ਼ਿਆਦਾ ਕਿਰਪਾ, ਵੀ ਅਸੀਂ ਤਾਂ ਕਦੇ ਕੋਲ ਦੀ ਲੰਘ ਜਾਂਦੇ ਸੀ ਪਹਿਲਾਂ, ਮੱਥਾ ਵੀ ਨਹੀਂ ਟੇਕਣ ਕਦੇ ਗਏ ਸੀ।
ਵੈਸੇ ਜੇ ਆਪਾਂ ਇੱਕ ਗੱਲ ਕਰ ਲਈਏ, ਧਰਮ ਤਾਂ ਕੋਈ ਮਾੜਾ ਨਹੀਂ, ਤੁਸੀਂ ਕਿਸ ਧਰਮ ਨੂੰ ਬਿਲੋਂਗ ਕਰਦੇ ਹੋ?
ਅਸੀਂ ਗੁਰੂ ਸਾਹਿਬ ਨੇ ਆਪਣੇ ਘਰੇ ਗੁਰੂ ਗ੍ਰੰਥ ਸਾਹਿਬ ਬਾਬਾ ਜੀ ਪ੍ਰਕਾਸ਼ ਕੀਤੇ ਹੋਏ ਹੈ, ਘਰੇ ਬਾਬਾ ਜੀ ਹਾਜ਼ਰ ਨਾਜ਼ਰ ਹੈ ਜੀ।
ਹੋਰ ਮਾਤਾ ਜੀ ਮੌਜੂਦ ਨੇ, ਮਨ ਦੇ ਵਿੱਚ ਕੁਛ ਇੱਛਾਵਾਂ ਨੇ ਬੋਲਣ ਦੀਆਂ, ਕਿਉਂਕਿ ਗੁਰੂ ਸਾਹਿਬ ਦੀ ਬਖਸ਼ਿਸ਼ ਇੱਦਾਂ ਦੀ ਹੋਈ ਹੈ। ਗੱਲਬਾਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਨੇ ਮੇਰੇ ਬਾਬਾ ਦੀਪ ਸਿੰਘ ਨੇ ਮੇਰੇ ਤੇ ਇੰਨੀ ਮਿਹਰ ਕੀਤੀ ਹੈ, ਮੈਂ ਕੁਛ ਦੱਸ ਨਹੀਂ ਸਕਦੀ। ਔਰ ਵਾਹਿਗੁਰੂ ਜੀ ਮੇਰੇ ਤੇ ਕਰਦਾ, ਜੋ ਮੈਂ ਅੱਜ ਕਹਿ ਕੇ ਗਈ ਹਾਂ ਮੈਨੂੰ ਕੱਲ੍ਹ ਜ਼ਰੂਰ ਮਿਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਇਸ ਤਰ੍ਹਾਂ ਹੀ ਬਾਬਾ ਜੀ ਕੋਲੋਂ ਅਰਦਾਸਾਂ ਕਰੋ ਤਾਂ ਪੂਰੀਆਂ ਹੋਣਗੀਆਂ ਬਾਬਾ ਜੀ।
ਬਾਬਾ ਦੀਪ ਸਿੰਘ ਜੀ ਦੇ ਅਸਥਾਨ ਦੇ ਉੱਤੇ ਮਾਡਲ ਟਾਊਨ ਦੇ ਵਿੱਚ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਨਿਹੰਗ ਸਿੰਘ ਫੌਜਾਂ ਜਿਵੇਂ ਸੇਵਾ ਕਰ ਰਹੀਆਂ, ਇੱਕ ਨਿਹੰਗ ਸਿੰਘ ਹੋਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਕਿਹੜੇ ਦਲ ਪੰਥ ਨਾਲ ਤੁਸੀਂ ਜੁੜੇ ਹੋ
ਆਪਾਂ ਬੁੱਢਾ ਦਲ ਨਾਲ ਜੀ। ਹਾਂਜੀ ਬਾਬਾ ਜੀ।
ਤੇ ਇੱਥੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਤੇ ਕਾਫੀ ਟਾਈਮ ਹੋ ਗਿਆ ਬਾਬਾ ਜੀ ਆਉਂਦਿਆਂ ਨੂੰ। ਰੈਗੂਲਰ ਆਪਾਂ ਅੰਮ੍ਰਿਤਸਰ ਵੀ ਜਾਂਦੇ ਆ, ਆਪਾਂ ਆਹ ਗੁਰਦੁਆਰੇ ਬਾਬਾ ਦੀਪ ਸਿੰਘ ਦੇ ਇੱਥੇ ਵੀ ਆਉਂਦੇ ਆ ਜੀ। ਜਦ ਵੀ ਜਿੱਦਾਂ ਦੇ ਆਉਣ ਲੱਗਿਆ, ਜਿੱਦਾਂ ਦੇ ਬਾਣੇ ਚ ਆਇਆ, ਚੜ੍ਹਦੀ ਕਲਾ ਹੀ ਹੈ ਜੀ। ਹਾਂ, ਜਮਾਂ ਚੜ੍ਹਦੀ ਕਲਾ, ਜਮਾਂ ਆਨੰਦ ਆ ਜੀ, ਜਮਾਂ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ, ਬਸ ਜੋ ਮੰਗੀਦਾ ਉਹ ਮਿਲ ਜਾਂਦਾ ਜੀ।
ਜੋ ਨਹੀਂ ਵੀ ਮੰਗੀਦਾ ਉਹ ਵੀ ਮਿਲ ਜਾਂਦਾ ਜੀ। ਹਾਂਜੀ, ਚੜ੍ਹਦੀ ਕਲਾ ਜੀ।
ਸੁਨੇਹਾ ਕੀ ਦਿਓਗੇ ਉਹਨਾਂ ਲੋਕਾਂ ਨੂੰ ਜਿਹੜੇ ਫਿਰਕਾ ਪ੍ਰਸਤ ਨੇ, ਜਿਹੜੇ ਅੱਜ ਵੀ ਪਾੜ ਪਾਉਣ ਦੀਆਂ ਗੱਲਾਂ ਕਰਦੇ ਨੇ, ਜਾਂ ਸਿੱਖ ਸੰਗਤ ਨੂੰ ਕਿਹੋ ਜਿਹਾ ਸੁਨੇਹਾ ਦਿਓਗੇ?
ਦੇਖੋ ਜੀ, ਮੈਂ ਤਾਂ ਇਹੀ ਗੱਲ ਕਹਿਣਾ ਵਾਂ, ਕੇਸ ਰੱਖੋ, ਅੰਮ੍ਰਿਤ ਛਕੋ। ਭੈਣਾਂ ਨੂੰ ਵੀ ਇਹੀ ਸੁਨੇਹਾ ਦਿੰਦਾ ਵਾਂ ਵੀ ਗੁਰੂ ਘਰ ਜਾਓ, ਨਿਤਨੇਮ ਕਰੋ ਜੀ, ਆਪਣਾ ਬਾਬਾ ਦੀਪ ਸਿੰਘ ਦੇ ਚੁਪਹਿਰਾ ਕੱਟ ਕੇ ਜਾਓ, ਮਨੋਕਾਮਨਾ ਸਾਰੀਆਂ ਪੂਰੀਆਂ ਹੁੰਦੀਆਂ ਨੇ ਜੀ।
ਯਾਨੀ ਬਾਣੀ ਤੇ ਬਾਣੇ ਨਾਲ ਜੁੜੇ ਰਹਿਣ ਦਾ ਸੰਦੇਸ਼ ਹੈ ਤੁਹਾਡਾ।
ਬਾਣੀ ਤੇ ਬਾਣੇ ਨਾਲ ਜੁੜੇ ਰਹਿਣ ਦਾ ਸੰਦੇਸ਼ ਆ ਜੀ। ਬਾਣੀ ਅੱਜ ਦੇ ਸਮੇਂ ਵਿੱਚ ਬਹੁਤ ਜ਼ਰੂਰੀ ਆ ਜੀ। ਬਾਣੀ ਆਪਾਂ ਨੂੰ ਪੜ੍ਹਨੀ ਚਾਹੀਦੀ ਆ। ਬਾਣੀ ਨਹੀਂ ਪੜ੍ਹਾਂਗੇ ਤਾਂ ਆਪਣੇ ਕੋਲੇ ਕੁਛ ਨਹੀਂ ਹੈਗਾ। ਆਪਾਂ ਤਾਂ ਇਹੀ ਸੰਚੇਤ ਦਿੰਨੇ ਆ, ਢੋਂਗੀ ਬਾਬਿਆਂ ਦਾ ਖਹਿੜਾ ਛੱਡ ਕੇ ਗੁਰੂ ਘਰ ਨਾਲ ਜੁੜੋ, ਠੀਕ ਹੈ ਜੀ। ਇੱਥੇ ਆਪਣਾ ਆਓ, ਮੱਥਾ ਟੇਕੋ। ਜ਼ਰੂਰੀ ਥੋੜ੍ਹੀ ਆ ਗੁਰੂ ਘਰ ਇਹ ਕਹਿੰਦਾ, ਗੁਰੂ ਘਰ ਇਹ ਥੋੜ੍ਹੀ ਕਹਿੰਦਾ ਵਾ ਵੀ ਸਾਨੂੰ ਪੈਸਿਆਂ ਨਾਲ ਹੀ ਪਿਆਰ ਕਰੋ ਜਾਂ ਪੈਸਿਆਂ ਦਾ ਹੀ ਮੱਥਾ ਟੇਕੋ। 1 ਰੁਪਈਏ ਦਾ ਹੀ ਮੱਥਾ ਟੇਕ ਦਿਓ। ਊਂ ਵੀ ਕੋਈ ਲੰਗਰ, ਇੰਨੇ ਲੰਗਰ ਲਾਉਂਦੇ ਨੇ ਆਪਣੇ ਲੋਕ, ਸਾਰੀਆਂ ਚੀਜ਼ਾਂ ਕਰਦੇ ਨੇ। ਆਪਾਂ ਤਾਂ ਬਸ ਇਹੀ ਸੁਨੇਹਾ ਜੀ, ਜਿੰਨਾ ਤਿਲ ਫੁੱਲ ਪਾਈਦਾ ਉਦੋਂ ਨੂੰ ਦੁੱਗਣਾ ਰੱਬ ਸਾਨੂੰ ਦੇ ਦਿੰਦਾ।
ਉਹ ਤਸਵੀਰਾਂ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਆਪਣੇ ਚੈਨਲ ਦੇ ਜ਼ਰੀਏ ਚੁਪਹਿਰਾ ਸਾਹਿਬ ਦੀਆਂ, ਮਾਡਲ ਟਾਊਨ ਤੋਂ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦਾ। ਸਿੱਖ ਸੰਗਤ ਵੱਲੋਂ ਜਿਸ ਤਰ੍ਹਾਂ ਦੀ ਆਪਣੀਆਂ ਪ੍ਰਾਪਤੀ ਦੱਸੀਆਂ ਗਈਆਂ ਕਿ ਕਿਸ ਤਰ੍ਹਾਂ ਗੁਰੂ ਸਾਹਿਬ ਦੇ ਨਾਲ ਜੁੜਨ ਤੋਂ ਬਾਅਦ ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਜਿਹੜੀ ਬਖਸ਼ਿਸ਼ਾਂ ਹੋਈਆਂ, ਉਸੇ ਤਰ੍ਹਾਂ ਨਿਹੰਗ ਸਿੰਘ ਫੌਜਾਂ ਵੱਲੋਂ ਵੀ ਜਿਹੜਾ ਸੁਨੇਹਾ ਇਹ ਦਿੱਤਾ ਗਿਆ ਕਿ ਬਾਣੀ ਤੇ ਬਾਣੇ ਦੇ ਨਾਲ ਜੁੜੋ। ਸਿੱਖ ਸੰਗਤ ਨੂੰ ਇਹ ਸੁਨੇਹਾ, ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਬਿਲੋਂਗ ਕਰਦਾ ਬੰਦਾ, ਚਾਹੇ ਉਹ ਹਿੰਦੂ ਧਰਮ ਹੈ, ਮੁਸਲਮ ਹੈ, ਸਿੱਖ ਹੈ ਤੇ ਚਾਹੇ ਈਸਾਈ ਆ, ਆਪਣੇ ਧਰਮ ਦੇ ਵਿੱਚ ਪੱਕੇ ਰਹੋ ਤੇ ਢੋਂਗੀ ਜਿਹੜੇ ਪਖੰਡੀ ਬਾਬੇ ਨੇ ਜਾਂ ਪਖੰਡਵਾਦ ਜਿਹੜਾ ਚੱਲਦਾ ਉਸ ਤੋਂ ਦੂਰ ਰਹੋ। ਇਹ ਸੁਨੇਹਾ ਜਿਹੜਾ ਨਿਹੰਗ ਸਿੰਘ ਫੌਜਾਂ ਦੇ ਵੱਲੋਂ ਦਿੱਤਾ ਗਿਆ। ਅੱਗੇ ਹੋਰ ਵੀ ਇਤਿਹਾਸਕ ਗੁਰੂ ਘਰਾਂ ਦੇ ਤੁਹਾਡੇ ਨਾਲ ਜਿਹੜੇ ਦਰਸ਼ਨ ਦੀਦਾਰੇ ਕਰਾਉਂਦੇ ਰਵਾਂਗੇ ਆਪਣੇ ਚੈਨਲ ਦੇ ਜ਼ਰੀਏ। ਅੱਜ ਦੇ ਲਈ ਸਿਰਫ ਇੰਨਾ ਹੀ, ਦਿਓ ਇਜਾਜ਼ਤ। ਕੈਮਰਾਮੈਨ ਹੈਪੀ ਦੇ ਨਾਲ ਮੈਂ ਸੁਰਜੀਤ ਸਿੰਘ, Punjab Prime TV, Ludhiana.